ਦੇ ਵਿੱਚ ਇੱਥੇ ਜਿਹੜਾ ਨਿੱਕਾ ਮੋਟਾ ਕੰਮ ਆ, ਉਹ ਅਸੀਂ ਕਰਵਾਉਂਦੇ ਰਹਿੰਦੇ ਆ। ਹੁਣ ਅੱਜ ਆਲੂ ਪੱਟੇ ਆ, ਫਿਰ ਲਸਣ ਵੀ ਪਟਾਵਾਂਗੇ ਇਹਦੇ ਤੋਂ। ਆਲੂ LR variety ਲਾਈ ਸੀ ਆਪਣੇ ਖਾਣ ਵਾਸਤੇ, ਘਰ ਵਾਸਤੇ ਵੈਰਾਈਟੀ ਬਾਈ ਜੀ। ਪੰਜ ਸੱਤ ਖੇਲਾਂ ਜਿਹੜੀਆਂ ਇਹ ਆਪਾਂ ਲਾਈਆਂ ਸੀ, ਇਹ ਬਿਨਾਂ ਰੇਹ ਸਪਰੇਅ ਤੋਂ ਆ ਬਾਈ। ਤੇ ਬਿਨਾਂ ਰੇਹ ਸਪਰੇਅ ਤੋਂ ਵੀ ਫੇਰ ਵੀ ਇਹਦਾ ਜਿਹੜਾ ਸਾਈਜ਼ ਬਹੁਤ ਓਵਰ ਹੋ ਗਿਆ। ਟਰੈਕਟਰ ਚਲਾਊਗਾ ਬਾਈ ਆਪ ਇਹ ਸਾਰਾ, ਇਹਨੂੰ ਅਸੀਂ ਸਿਖਾਇਆ ਹੋਇਆ। ਲੋ ਹਾਈ ਗੇਅਰ ਆ ਜਿਹੜਾ, ਕੱਢ ਕੇ ਸੈਲਫਾਂ ਸੁਲਫਾਂ ਮਾਰ ਲੈਂਦਾ ਤੇ ਆਲੂ ਪੱਟੀ ਜਾਂਦੇ ਆ ਬਾਈ। ਵੈਰਾਈਟੀ ਜਿਹੜੀ ਪਿਆਜ਼ ਦੀ ਲਾਈ ਸੀ 821 ਨੰਬਰ ਅਟਾਕੀ, ਉਹ ਬਾਈ ਉਧਰ ਸਾਈਡ ਤੇ ਲੱਗਾ ਹੋਇਆ। ਥੋੜ੍ਹਾ ਜਿਹਾ ਲਾਲਚ ਪਾਇਆ ਵੀ ਤੈਨੂੰ ਟਰੈਕਟਰ ਵੀ ਸਿਖਾਉਣਾ, ਤੇਰੀ ਪੜ੍ਹਾਈ ਵੀ ਕਰਾਉਣੀ ਆ, ਕਿਉਂਕਿ ਜਿੰਨਾ ਇਹਨੂੰ ਆਪਾਂ ਲਾਲਚ ਪਾਵਾਂਗੇ ਟਰੈਕਟਰ ਟਰੂਟਰ ਚਲਾਉਣ ਦਾ, ਪੜ੍ਹਾਈ ਵਾਲੇ ਪਾਸੇ ਵੀ ਇਹਦਾ ਧਿਆਨ ਆ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਅੱਜ ਵੀਰੋ ਆਪਾਂ ਤੁਹਾਨੂੰ ਪਿੱਛੇ ਆਪਾਂ ਜਿਵੇਂ ਦਿਖਾਇਆ ਸੀ ਵੀ ਘਰ ਦੇ ਜਿਹੜੇ ਆਪਾਂ ਆਲੂ, ਲਸਣ, ਸਾਰੀਆਂ ਵੈਰਾਈਟੀਆਂ ਜਿਹੜੀਆਂ ਆਪਾਂ ਪਹਿਲਾਂ ਲਾਈਆਂ ਤੇ ਉਹ ਜਿਵੇਂ ਜਿਵੇਂ ਬਾਈ ਉਹਨਾਂ ਦਾ ਟਾਈਮ ਆਈ ਜਾਂਦਾ, ਆਪਾਂ ਉਵੇਂ ਉਵੇਂ ਉਹਨਾਂ ਨੂੰ ਅੱਜ ਉਹਨਾਂ ਦੀ ਪਟਾਈ ਆ। ਜਿਵੇਂ ਪਹਿਲਾਂ ਛੋਲੀਆ ਆਪਾਂ ਵੱਢਿਆ ਤੇ ਹਜੇ ਲਸਣ ਥੋੜ੍ਹਾ ਜਿਹਾ ਕੱਚਾ, 4-5 ਦਿਨ ਲਊਗਾ। ਤੇ ਅੱਜ ਬਾਈ ਜੀ ਅਸੀਂ ਜਿਹੜਾ ਆਲੂ LR variety ਲਾਈ ਸੀ ਆਪਣੇ ਖਾਣ ਵਾਸਤੇ, ਘਰ ਵਾਸਤੇ ਵੈਰਾਈਟੀ ਬਾਈ ਜੀ। ਪੰਜ ਸੱਤ ਖੇਲਾਂ ਜਿਹੜੀਆਂ ਇਹ ਆਪਾਂ ਲਾਈਆਂ ਸੀ, ਇਹ ਬਿਨਾਂ ਰੇਹ ਸਪਰੇਅ ਤੋਂ ਆ ਬਾਈ। ਤੇ ਬਿਨਾਂ ਰੇਹ ਸਪਰੇਅ ਤੋਂ ਵੀ ਫੇਰ ਵੀ ਇਹਦਾ ਜਿਹੜਾ ਸਾਈਜ਼ ਬਹੁਤ ਓਵਰ ਹੋ ਗਿਆ। ਬਹੁਤ ਮੋਟਾ ਆਲੂ ਬਣਿਆ, ਵਿੱਚ ਬਰੀਕ ਵੀ ਹੈਗਾ ਤੇ ਮੋਟਾ ਵੀ ਬਹੁਤ ਆ। ਇਹਨੂੰ ਆਪਾਂ ਕੋਈ ਯੂਰੀਆ, ਕੋਈ DAP, ਸਿਰਫ ਇੱਕ ਫੰਗੀਸਾਈਡ ਆ ਜਿਹੜਾ ਉਹ ਲਾਇਆ ਸੀ ਤੇ ਬਹੁਤ ਵਧੀਆ ਆਲੂ ਬਾਈ ਜੀ। ਅੱਜ ਤਕਰੀਬਨ ਤਰੀਕ ਜਿਹੜੀ ਹੈਗੀ ਆ 1 ਅਪ੍ਰੈਲ ਹੋ ਗਿਆ ਬਾਈ। 1 ਅਪ੍ਰੈਲ ਤੋਂ ਆਪਾਂ ਜਿਹੜਾ ਇਹ LRI variety ਆ ਪੱਟ ਰਹੇ ਆ। ਇਹਨੂੰ ਪਹਿਲਾਂ ਆਪਾਂ ਸਮਝ ਲਓ ਵੀ 2-3 ਮਹੀਨੇ ਜਿਹੜਾ ਇਹ ਸਮਝ ਲਓ ਸਟੋਰ ਸੀ। ਪਹਿਲਾਂ ਸਟੋਰ ਵਾਂਗੂ ਜਿਵੇਂ ਇਹਨੂੰ ਆਪਾਂ ਕੱਚਾ ਪੱਟਿਆ, ਕੱਚਾ ਖਾਧਾ। ਹੁਣ ਬਾਈ ਇਹ ਪੱਕ ਗਿਆ ਇਸ ਟਾਈਮ। ਹੁਣ ਟੈਂਪਰੇਚਰ ਹਾਈ ਜਿਵੇਂ ਜਿਵੇਂ ਹੋ ਰਿਹਾ ਤੇ ਹੁਣ ਬਾਈ ਇਹਨੂੰ ਆਪਾਂ ਜਿਹੜਾ ਪੱਟ ਕੇ ਆ ਠੰਡੇ ਥਾਂ ਤੇ ਕਿਤੇ ਰੱਖਾਂਗੇ, ਕੋਈ ਮਹੀਨਾ ਡੇਢ ਮਹੀਨਾ ਹਜੇ ਹੋਰ ਚਲਾਵਾਂਗੇ। ਤੇ ਨਾਲ ਅੱਜ ਸਾਡਾ ਬਾਈ ਛੋਟਾ ਕਿਸਾਨ, ਛੁੱਟੀ ਦਾ ਫਾਇਦਾ ਅਸੀਂ ਇਹਦੇ ਤੋਂ ਚੱਕ ਰਹੇ ਹਾਂ। ਇਹ ਨਾਲ ਦੀ ਨਾਲ ਜਿਹੜਾ ਆਲੂ ਪੱਟ ਵੀ ਰਿਹਾ। ਤੇ ਚਲੋ ਬਾਈ ਜੀ, ਤੋਰੋ ਟਰੈਕਟਰ ਨੂੰ ਤੇ ਅਸੀਂ ਨਾਲ ਮਗਰ ਮਗਰ ਜਿਹੜਾ ਆਲੂ ਆਪ ਵੀ ਚੁਗਦੇ ਆਂ। ਤੇ ਇਹ ਵੀ ਜਿਹੜਾ ਹੈਗਾ ਆਲੂ, ਇਹ ਕਹਿੰਦਾ ਮੈਂ ਪੱਟਣਾ ਅੱਜ। ਟਰੈਕਟਰ ਚਲਾਊਗਾ ਬਾਈ ਆਪ ਇਹ ਸਾਰਾ, ਇਹਨੂੰ ਅਸੀਂ ਸਿਖਾਇਆ ਹੋਇਆ। ਲੋ ਹਾਈ ਗੇਅਰ ਆ ਜਿਹੜਾ, ਕੱਢ ਕੇ ਸੈਲਫਾਂ ਸੁਲਫਾਂ ਮਾਰ ਲੈਂਦਾ ਤੇ ਆਲੂ ਪੱਟੀ ਜਾਂਦੇ ਆ ਬਾਈ। ਲੈ ਬਈ, ਆਲੂ ਪੱਟ ਰਿਹਾ ਇਹ, ਅਸੀਂ ਮਗਰ ਮਗਰ ਆ ਜਿਹੜਾ ਆਹ ਆਲੂ ਤੁਹਾਨੂੰ ਦਿਖਾ ਦਈਏ। ਬਹੁਤ ਵਧੀਆ ਵੈਰਾਈਟੀ ਆ ਬਾਈ ਜਿਹੜੀ ਆਲੂ ਦੀ ਨਿਕਲੀ ਜਾਂਦੀ ਆ ਤੇ ਮੂਹਰੇ ਮੂਹਰੇ ਸਾਡਾ ਜਿਹੜਾ ਛੋਟਾ ਕਿਸਾਨ ਆ, ਉਹ ਆਲੂ ਪੱਟ ਰਿਹਾ।
ਤੇ ਅੱਜ ਬਾਈ ਜੀ ਜਿਹੜਾ ਹੈਗਾ ਆਲੂ ਦਾ ਕੰਮ ਆਪਾਂ ਤੁਹਾਨੂੰ ਦਿਖਾਇਆ ਵੀ ਜਿਹੜਾ ਬਹੁਤ ਵਧੀਆ ਆਲੂ ਆ। ਨਾਲ ਦੀ ਨਾਲ ਆ ਜਿਹੜਾ ਇਹ ਜਿੰਨਾ ਕੁ ਟਰੈਕਟਰ ਨੂੰ ਅੱਗੇ ਤੋਰਦਾ ਤੇ ਨਾਲ ਦੀ ਨਾਲ ਬਾਈ ਜੀ ਸਾਡੇ ਨਾਲ ਆ ਜਿਹੜਾ ਇਹ ਆਲੂ ਵੀ ਚੁਗਾਉਂਦਾ। ਕੱਲ੍ਹ ਇਹਨੇ ਸਰ੍ਹੋਂ ਵੀ ਗਾਹੀ ਆ, ਅੱਜ ਇਹਨੂੰ ਆਲੂਆਂ ਤੇ ਲੜਾਇਆ। ਤੇ ਅੱਜ ਮਤਲਬ ਕਿ ਆਲੂਆਂ ਦਾ ਕੰਮ ਨਿਬੇੜਾਂਗੇ, ਕੱਲ੍ਹ ਨੂੰ ਕੋਈ ਹੋਰ ਵੈਰਾਈਟੀ ਆ ਜਿਹੜੀ ਉਹ ਵੀ ਆਪਾਂ ਪੱਟਾਂਗੇ। ਤੇ ਇਸ ਤਰ੍ਹਾਂ ਬਾਈ ਜੀ ਥੋੜ੍ਹੀਆਂ ਥੋੜ੍ਹੀਆਂ ਆਪਾਂ ਤੁਹਾਨੂੰ ਵੀਡੀਓ ਜਿਹੜੀਆਂ ਪਾਉਂਦੇ ਰਹੇ ਆ, ਦਿਖਾਉਂਦੇ ਰਹੇ ਆ ਵੀ ਖਾਣ ਵਾਸਤੇ ਜਿਹੜੀਆਂ ਔਰਗੈਨਿਕ ਚੀਜ਼ਾਂ ਸਮਝ ਲਓ, ਇਹ ਕੋਈ ਰੇਹ ਸਪਰੇਅ ਨਹੀਂ ਬਾਈ ਜੀ ਕੋਈ ਇਹਨੂੰ। ਆਹ ਲਸਣ ਆਪਾਂ ਜਿਹੜਾ ਪਰਾਲੀ ਸਿੱਟੀ ਸੀ, ਥੋੜ੍ਹਾ ਜਿਹਾ ਪਾਣੀ ਇਹਨੂੰ ਅੱਜ ਲਾਵਾਂਗੇ, ਜਿੱਦਣ ਵੱਤਰ ਆ ਗਿਆ ਉਦਣ ਇਹਨੂੰ ਪੱਟਾਂਗੇ। ਤੇ ਇੱਕ ਆਪਾਂ ਤੁਹਾਨੂੰ ਵੈਰਾਈਟੀ ਜਿਹੜੀ ਪਿਆਜ਼ ਦੀ ਲਾਈ ਸੀ 821 ਨੰਬਰ ਅਟਾਕੀ, ਉਹ ਬਾਈ ਉਧਰ ਸਾਈਡ ਤੇ ਲੱਗਾ ਹੋਇਆ, ਉਹਦੀ ਵੀਡੀਓ ਵੀ ਪਾਵਾਂਗੇ, ਉਹ ਵੀ ਦਿਖਾਵਾਂਗੇ ਵੀ ਬਹੁਤ ਵਧੀਆ ਸਾਈਜ਼ ਬਣਦਾ ਜਾ ਰਿਹਾ। ਤੇ ਥੋੜ੍ਹੀਆਂ ਥੋੜ੍ਹੀਆਂ ਆਈਟਮਾਂ ਬਾਈ ਜੀ ਘਰ ਵਾਸਤੇ ਲਾਇਆ ਕਰੋ, ਜਿਹੜੀਆਂ ਆਈਟਮਾਂ ਇਹ ਆਪਦੇ ਛੋਟੇ ਬੱਚਿਆਂ ਨੂੰ ਨਾਲ ਲਿਆਇਆ ਕਰੋ, ਫਿਰ ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਕਿਵੇਂ ਪੱਟਣੀਆਂ ਤੇ ਕਿਵੇਂ ਲਾਉਣੀਆਂ। ਆਹ ਅੱਜ ਲੱਗ ਰਿਹਾ ਸਾਡਾ ਇਹ ਆਲੂ ਪਟਾਈ ਜਾ ਰਿਹਾ, ਨਾਲ ਦੀ ਨਾਲ ਇਹਨੂੰ ਥੋੜ੍ਹਾ ਜਿਹਾ ਲਾਲਚ ਪਾਇਆ ਵੀ ਤੈਨੂੰ ਟਰੈਕਟਰ ਵੀ ਸਿਖਾਉਣਾ, ਤੇਰੀ ਪੜ੍ਹਾਈ ਵੀ ਕਰਾਉਣੀ ਆ, ਕਿਉਂਕਿ ਜਿੰਨਾ ਇਹਨੂੰ ਆਪਾਂ ਲਾਲਚ ਪਾਵਾਂਗੇ ਟਰੈਕਟਰ ਟਰੂਕਟਰ ਚਲਾਉਣ ਦਾ, ਪੜ੍ਹਾਈ ਵਾਲੇ ਪਾਸੇ ਵੀ ਇਹਦਾ ਧਿਆਨ ਆ, ਉਨਾ ਹੀ ਬਾਈ ਜੀ ਜਿਹੜਾ ਬੰਦਾ ਟਰੈਕਟਰ ਦਾ ਸ਼ੌਂਕ ਰੱਖੂਗਾ ਤਾਂ ਉਹੀ ਟਰੈਕਟਰ ਤੇ ਬੈਠੂਗਾ। ਤੇ ਅੱਜ ਦੀ ਜਿਹੜੀ ਪਨੀਰੀ ਆ ਨਵੀਂ, ਉਹ ਤਾਂ ਗੱਡੀ ਭਾਲਦੀ ਆ, ਜਾਂ ਤਾਂ ਕਹਿੰਦੇ ਵੀ ਫੋਰਚੂਨਰ ਜਾਂ ਸਕੋਰਪੀਓ ਹੋਵੇ, ਜਾਂ ਜਿਹੜੀ ਆ ਜੀ ਵੈਗਨ ਕਿ ਕਿਹੜੀ ਆਈ ਆ, ਇਹੋ ਜਿਹੇ ਗੱਡੀਆਂ ਦੇ ਨਾਂ ਲੈਂਦੇ ਜਿਹੜੇ ਸਾਨੂੰ ਤਾਂ ਪਤਾ ਵੀ ਨਹੀਂ। ਇੱਕ ਥਾਰ ਵਾਲਿਆਂ ਦੀ ਕੋਈ ਆਈ ਆ, ਇਹ ਤਾਂ ਉਹ ਕਹਿੰਦਾ ਲੈਣੀ ਆ। ਹੁਣ ਮੈਂ ਕਿਹਾ ਵੀ ਕੰਮ ਕਰ, ਜਿੰਨਾ ਕੰਮ ਕਰੇਗਾ ਉਹੋ ਜਿਹੀ ਚੀਜ਼ ਲੈ ਦਿਆਂਗੇ। ਅੱਜ ਦੱਬੀ ਤੁਰਿਆ ਆਉਂਦਾ, ਲਾਲਚ ਇਹਨੂੰ ਪਾਇਆ ਤੇ ਆਲੂ ਚੁਗੀ ਜਾਂਦਾ ਇਹ। ਸਾਰੇ ਬੱਚਿਆਂ ਨੂੰ ਬਈ ਖੇਤ ਲਿਜਾਇਆ ਕਰੋ, ਛੋਟੇ ਛੋਟੇ ਕੰਮ ਉੱਥੋਂ ਕਰਵਾ ਕੇ ਦੇਖਿਆ ਕਰੋ। ਸਾਡਾ ਤਾਂ ਇਹੀ ਕੰਮ ਆ ਵੀ ਇਹਨੂੰ ਆਪਦੇ ਖੇਤ ਦੇ ਵਿੱਚ ਇੱਥੇ ਜਿਹੜਾ ਨਿੱਕਾ ਮੋਟਾ ਕੰਮ ਆ ਉਹ ਅਸੀਂ ਕਰਵਾਉਂਦੇ ਰਹਿੰਦੇ ਆ। ਹੁਣ ਅੱਜ ਆਲੂ ਪੱਟੇ ਆ, ਫਿਰ ਲਸਣ ਵੀ ਪਟਾਵਾਂਗੇ ਇਹਦੇ ਤੋਂ। ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।